ਜੰਗ ਅਲਾਮਤਾਂ ਸੰਗ ਦਾ ਦੂਸਰਾ ਐਪੀਸੋਡ ਆਪਾਂ ਅੱਜ ਸ਼ੂਟ ਕਰ ਰਹੇ ਹਾਂ ਤੇ ਲੋਕੇਸ਼ਨ ਤੇ ਖੜੇ ਹਾਂ। ਲੋਕੇਸ਼ਨ ਤੁਹਾਨੂੰ ਦਿਖਾਉਂਦੇ ਆ, ਬੈਕ ਸਾਈਡ ਤੇ ਦੇਖੋ ਲੋਕੇਸ਼ਨ ਆ ਤੇ ਆਪਣੇ ਐਕਟਰ ਆਈ ਜਾਂਦੇ ਆ ਬਸ ਪਿੱਛੇ, ਤੇ ਫਿਰ ਆਪਾਂ ਸ਼ੂਟ ਆ ਜਿਹੜਾ ਉਹ ਸ਼ੁਰੂ ਕਰ ਦੇਣਾ ਹੈਗਾ। ਤੇ ਉਹ ਮਿੰਟੂ ਬਾਈ ਹੋਰੀ ਫਿਰਦੇ ਆ, ਲੋਕੇਸ਼ਨ ਬਹੁਤ ਸੋਹਣੀ ਆ। ਆ ਦੇਖੋ ਚਾਰ ਚੁਫੇਰੇ, ਇਧਰੋਂ ਆਪਣੀ ਗੱਡੀ ਖੜੀ ਆ, ਦੇਖੋ ਤੁਸੀਂ, ਇਹ ਪੁਲਿਸ ਵੈਨ ਆ ਜੀ। ਤੇ ਬਹੁਤ ਹੀ ਸੀਮਤ ਸਾਧਨਾਂ ਦੇ ਨਾਲ ਆਪਾਂ ਇਹ WEB SERIE ਸ਼ੂਟ ਕਰ ਰਹੇ ਆ। ਤੇ ਮਿੱਤਰ ਪਿਆਰਿਓ, ਹੌਸਲਾ ਅਫਜ਼ਾਈ ਕਰ ਦਿਆ ਕਰੋ, ਵੱਧ ਤੋਂ ਵੱਧ ਦੇਖ ਲਿਆ ਕਰੋ ਸਾਡੀ ਫਿਲਮ ਦਾ ਦੂਸਰਾ ਐਪੀਸੋਡ ਆਪਾਂ ਸ਼ੂਟ ਕਰ ਰਹੇ ਹਾਂ। ਇੱਧਰ ਬਾਈ ਜੀ, ਤੇ ਬਾਈ ਜੀ ਦਾ ਰੋਲ ਬਹੁਤ ਜ਼ਬਰਦਸਤ ਆ, ਤੁਸੀਂ ਕਿਆ ਬਾਤ ਬਾਈ ਜੀ। ਤੇ ਇੱਧਰ ਸਾਰੇ ਬਾਈ ਖੜੇ ਆ ਦੇਖੋ, ਤੇ ਬਹੁਤ ਪਿਆਰ ਦਿਓ ਜੀ ਇਸ ਸੀਰੀ ਨੂੰ। ਇੱਧਰ ਯੋਧਵੀਰ ਛੋਟਾ ਭਾਈ ਆਪਣਾ ਸਰਪੰਚ ਤੇ
ਹੂੰ ਸਰਪੰਚ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹਦਾ ਪੀਤੂ ਵਾਲਾ ਕੰਮ ਕਰਤਾ ਤੂੰ। ਹਾਏ ਪੀਤੂ ਮੇਰੇ ਯਾਰ।
ਪੀਤੂ ਮੇਰੇ ਯਾਰ, ਕਿਹੜੀ ਸੀਰੀਜ਼ ਸੀ ਆਪਣੀ? ਪੰਜਾਬ ਉੱਨੀ ਸੌ ਅਠਾਹਠ ਉਣਹੱਤਰ ਹਨਾ। ਪੀਤੂ ਮੇਰੇ ਯਾਰ ਬੜਾ ਘੈਂਟ ਕੀਤਾ ਬਾਈ ਨੇ ਉਹ ਵੀ ਰੋਲ ਹਨਾ।
ਹਵਾ ਜੀ ਬਹੁਤ ਘੈਂਟ ਪੈਂਦੀ ਹੈ।
ਬਾ ਹੁਣ ਵੀ ਘੈਂਟ ਹੀ ਚੱਲਣਾ ਕੰਮ, ਮਾਲਕ ਤੰਦਰੁਸਤੀ ਰੱਖੇ ਬਾਈ।
ਹਾਂ ਹੁਣ ਆਪਾਂ ਹੂੰ
ਦਿਓ ਲਾਈਕ ਤੇ ਹਾਂ
ਕਮੈਂਟ,
ਸਬਸਕ੍ਰਾਈਬ,
ਕਮੈਂਟ ਅੜ ਗਿਆ ਸੀ ਮੂੰਹ 'ਚ।
ਕਮੈਂਟ ਵੱਧ ਤੋਂ ਵੱਧ
ਸਬਸਕ੍ਰਾਈਬ,
ਹਾਂ ਹਾਂ
ਕਰੋ ਜੀ।
ਸਬਸਕ੍ਰਾਈਬ, ਘੰਟੀ ਦੱਬੋ,
ਹਾਂ ਨਾ ਯਾਰ, ਖੜਕਾ ਕਿਉਂ ਕਰਦੇ?
ਸ਼ੇਅਰ ਕਰ ਦਿਓ ਜੇ ਵੱਧ ਤੋਂ ਵੱਧ।
ਘੰਟੀ ਦੱਬੋ।
ਹੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਆਲ ਦੇ ਨਿਸ਼ਾਨ ਤੇ ਜਿਹੜਾ ਉਹ ਹਨਾ ਕਲਿੱਕ ਕਰ ਦਿਓ।
ਹੂੰ ਘੰਟੀ ਵੀ ਦੱਬੋ। ਹੂੰ ਕਲਿੱਕ ਕਰੋ ਜੀ।
ਹਾਂ
ਮਿਹਰਬਾਨੀ ਜੀ, ਧੰਨਵਾਦ।
ਸਤਿ ਸ੍ਰੀ ਅਕਾਲ।
ਲਓ ਜੀ ਮਿੱਤਰ ਪਿਆਰੋ, ਸ਼ੂਟ ਹੋ ਚੁੱਕਿਆ ਕੰਪਲੀਟ ਤੇ ਹਨੇਰਾ ਵੀ ਹੋ ਚੁੱਕਿਆ ਤੇ ਅਸੀਂ ਜਾ ਰਹੇ ਹਾਂ ਵਾਪਸੀ। ਤੇ ਮਿੱਤਰ ਪਿਆਰੋ, ਇਹ ਫਿਲਮ ਦਾ ਅਗਲਾ ਭਾਗ ਜਿਹੜਾ ਉਹ ਬਹੁਤ ਜਲਦ ਅਸੀਂ ਲੈ ਕੇ ਆ ਰਹੇ ਹਾਂ ਤੇ ਬੇਨਤੀ ਆ ਵੀ ਵੱਧ ਤੋਂ ਵੱਧ ਦੇਖਿਓ ਜੇ ਤੇ ਅੱਗੇ ਦੀ ਅੱਗੇ ਸ਼ੇਅਰ ਕਰਿਓ। ਕਰੰਟ ਮੁੱਦਾ ਜੋ ਚੱਲ ਰਿਹਾ ਹੈਗਾ ਫਿਲਮ ਦੇ ਵਿੱਚ ਆਪਾਂ ਉਹ ਦਿਖਾਵਾਂਗੇ, ਸਮਾਜ ਦੇ ਵਿੱਚ ਜੋ ਨਸ਼ੇ ਦਾ ਦੌਰ ਚੱਲ ਰਿਹਾ, ਇਹਦੇ ਤੇ ਸਰਕਾਰ ਦਾ ਕੀ ਕਿਰਦਾਰ ਆ ਤੇ ਪੁਲਿਸ ਦਾ ਕੀ ਕਿਰਦਾਰ ਆ, ਸਮਗਲਰਾਂ ਦਾ ਕੀ ਕਿਰਦਾਰ ਆ ਤੇ ਆਮ ਲੋਕਾਂ ਦਾ ਕੀ ਕਿਰਦਾਰ ਆ, ਉਹ ਸਭ ਕੁਝ ਆਪਾਂ ਇਹਦੇ ਵਿੱਚ ਪੇਸ਼ ਉਹ ਕਰਾਂਗੇ। ਇਸ ਕਰਕੇ ਇਸ ਮੁੱਦੇ ਨੂੰ ਮੁੱਦੇ ਤੇ ਤੁਸੀਂ ਜਿਹੜੀ ਆਪਣੀ ਰਾਏ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ ਜੇ, ਕਿਉਂਕਿ ਮੁੱਦਾ ਬਹੁਤ ਹੀ ਗੰਭੀਰ ਹੈਗਾ। ਸੋ ਅੱਗੇ ਦੀ ਅੱਗੇ ਸ਼ੇਅਰ ਕਰਿਓ ਤਾਂ ਕਿ ਲੋਕ ਵੱਧ ਤੋਂ ਵੱਧ ਜਾਗਰੂਕ ਹੋਣ, ਲੋਕਾਂ ਨੂੰ ਅਸਲ ਜੜ੍ਹਾਂ ਨਸ਼ੇ ਦੀ ਕੀ ਆ ਉਹ ਪਤਾ ਲੱਗ ਸਕੇ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।